ਮੈਡਮ ਜੀ ਨੇ ਗਲੇ ਤੇ ਪੱਟਾ ਪਾਇਆ। ਮੈਡਮ ਜੀ, ਇਹ ਚੱਲੇ ਆ?
ਮੈਂ ਚੱਲੀ ਪਾਕਿਸਤਾਨ।
ਪਾਕਿਸਤਾਨ। ਅੱਛਾ, ਇੱਕ ਤੁਹਾਨੂੰ ਹੋਰ ਦਿਖਾਵਾਂ, ਕੋਈ ਕਹਿੰਦਾ ਨਾ ਥਾਰ ਜਿਹੜੀ ਨਾ 4 ਸੀਟਰ ਹੀ ਆ, ਹਨਾ? ਹੁਣ ਤੁਸੀਂ ਗਿਣੀ ਜਾਇਓ ਕਿੰਨੇ। ਇੱਕ ਮੈਂ ਨਿਕਲਿਆ, ਦੂਜਾ, ਤੀਜਾ, 3.5, ਚੌਥਾ, ਇਹ ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਉਹ ਜੀ ਅੱਠਵਾਂ। ਅੱਠ ਜਾਣੇ ਤੇ 10ਵਾਂ, ਨੌਵਾਂ ਬੱਚਾ। ਅੱਧੀ ਆ 9:30। ਇਹ ਲਾਈਵ ਕੈਮਰਾ ਚੱਲ ਰਿਹਾ ਇਸ ਵਕਤ। ਉਹ ਸਾਹਮਣੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਹੈ, ਹਨਾ, ਉਧਰ ਪਾਕਿਸਤਾਨ ਵਾਲਿਆਂ ਦਾ। ਇਹ ਜਿਹੜੀਆਂ ਤਾਰਾਂ ਲੱਗੀਆਂ, ਇਹ ਆਪਣੇ ਵਾਲੇ ਪਾਸੇ ਲੱਗੀਆਂ ਆ ਤੇ ਉਹ ਜਿਹੜੀ ਚਿੱਟੀ ਬੁਰਜੀ ਲੱਗੀ ਨਾ, ਇਹ ਲੱਗੀ ਪਾਕਿਸਤਾਨ ਵਾਲੇ ਪਾਸੇ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਤੇ ਸਵਾਗਤ ਕਰਦਾ ਤੁਹਾਡਾ ਫਿਰ ਤੋਂ Amritsar town rider channel ਤੇ। ਤੇ ਗੈਸ ਕਰੋ ਅੱਜ ਅਸੀਂ ਕਿੱਥੇ ਆ? ਮੇਰੇ ਨਾਲ ਮੇਰੀ ਫੈਮਿਲੀ ਵੀ ਆ ਤੇ ਮੈਡਮ ਜੀ ਨੇ ਗਲੇ ਤੇ ਪੱਟਾ ਪਾਇਆ। ਮੈਡਮ ਜੀ, ਇਹ ਚੱਲੇ ਆ?
ਮੈਂ ਚੱਲੀ ਪਾਕਿਸਤਾਨ।
Pakistan, Kartarpur corridor. ਨਹੀਂ, ਐਕਚੁਅਲੀ ਅਸੀਂ ਆਏ ਹਾਂ kartarpur coridort। ਇਹ ਸਾਰਾ kartarpur coridort ਆ ਤੇ ਆਧਾਰ ਕਾਰਡ ਤੇ ਤੁਹਾਨੂੰ ਇਹ ਮਤਲਬ ਮਿਲੇਗਾ, ਪੱਟਾ ਮਿਲੇਗਾ। ਇਹ 50 ਰੁਪਏ ਟਿਕਟ ਲੈਂਦੇ ਨੇ ਇੱਥੇ। ਆਹ ਸਰਦਾਰ ਜੀ 50 ਰੁਪਏ ਟਿਕਟ ਲੈਂਦੇ ਨੇ ਤੇ ਅੰਦਰ ਤੁਹਾਨੂੰ ਘੁੰਮਣ ਫਿਰਨ ਵਾਸਤੇ ਮਿਲੇਗਾ। ਤੇ ਆਓ ਤੁਹਾਨੂੰ ਅੰਦਰ ਹੀ ਦਿਖਾਉਂਦੇ ਆ ਕਿਸ ਤਰ੍ਹਾਂ ਘੁੰਮਣਾ ਫਿਰਨਾ ਹੈ। ਆ ਜਾਓ ਜੀ। ਲਓ ਜੀ, ਚੈਕਿੰਗ ਵਗੈਰਾ ਕਰਾ ਕੇ ਅਸੀਂ ਤੇ ਗੱਡੀ ਦੇ ਵਿੱਚ ਦੁਬਾਰਾ ਬਹਿ ਗਏ ਆ ਤੇ ਸਭ ਦੇ ਗਲੇ ਤੇ ਦੇਖੋ ਤੁਸੀਂ ਪੱਟੇ ਪਏ ਆ।
ਵਿਖਾਓ ਵੀ ਸਾਰੇ।
ਇਹ ਆ ਆਧਾਰ, ਮਤਲਬ ਉਹਨਾਂ ਨੇ ਦਿੱਤੀ ਆ, ਆਈਡੀ ਦਿੱਤੀ ਆ। ਆਧਾਰ ਕਾਰਡ ਚਾਹੀਦਾ। ਹਾਂ, ਆਧਾਰ ਕਾਰਡ ਜ਼ਰੂਰ ਲਿਆਇਓ। ਸਾਡੇ ਦੋ ਬੱਚਿਆਂ ਦਾ ਆਧਾਰ ਕਾਰਡ ਨਹੀਂ ਸੀਗਾ, ਪਰ ਕੋਈ ਨਹੀਂ, ਉਹਨਾਂ ਨੇ ਅੰਦਰੋਂ ਜਾ ਕੇ ਅਪਰੂਵਲ ਲੈ ਕੇ ਤੇ ਉਹ ਅਲਾਉਡ ਕਰਤਾ ਆ।
ਕਿਉਂਕਿ ਬਾਕੀ ਸਾਰਿਆਂ ਕੋਲ ਹੈਗੇ ਸੀ।
ਬਾਕੀ ਸਾਰਿਆਂ ਕੋਲ ਹੈਗੇ ਸੀਗੇ ਨਾ, ਤਾਂ ਕਰਕੇ ਆਧਾਰ ਕਾਰਡ ਜ਼ਰੂਰੀ ਆ।
ਆਧਾਰ ਕਾਰਡ ਤੋਂ ਬਿਨਾਂ ਨਾ ਆਇਓ।
ਤੇ ਪਾਰਕਿੰਗ ਇੱਧਰ, ਹਾਂ, ਪਾਰਕਿੰਗ ਦੇ ਵੀ ਉਹਨੇ 50 ਰੁਪਏ ਲਏ ਆ ਮੇਰੇ ਕੋਲ। ਠੀਕ ਆ, ਤੇ ਇੱਧਰ ਪਾਰਕਿੰਗ ਆ। ਯਾਰ, ਇਹ ਤੇ ਬਹੁਤ ਸਹੀ ਆ ਫਿਰ ਜੇ ਇਦਾਂ ਮਤਲਬ ਹੈਗਾ। ਅੱਛਾ, ਇਹ ਉਹ ਜਿਹੜਾ ਸਾਰਾ ਕੋਰੀਡੋਰ ਬਣਿਆ ਹੈ ਨਾ। ਲੋਕੀ ਇੱਥੋਂ ਬਾਹਰ ਜਾਂਦੇ ਆ ਫਿਰ ਮਤਲਬ ਉਧਰ ਨੂੰ, ਪਾਕਿਸਤਾਨ ਨੂੰ। ਵੈਸੇ ਇਹਨਾਂ ਨੂੰ ਉਹ ਵੀ ਸ਼ਰਤ ਜਿਹੜੀ ਨਾ, ਉਹ ਵੀ ਖਤਮ ਕਰਨੀ ਚਾਹੀਦੀ ਪਾਸਪੋਰਟ ਵਗੈਰਾ ਦੀ, ਠੀਕ ਹੈ ਨਾ?
ਆਪਾਂ ਜਦੋਂ ਪਿਛਲੀ ਵਾਰ ਆਏ ਸੀ, ਆਪਾਂ ਇੱਥੋਂ ਲਾਗੋਂ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਤੇ ਉੱਥੋਂ ਹੀ ਦੇਖ ਕੇ
ਉੱਥੋਂ ਹੀ ਦੇਖ ਕੇ ਚੱਲ ਜੀ। ਉਦੋਂ ਅਜੇ ਨਵਾਂ ਨਵਾਂ ਬਣਨ ਦਿਆ ਸੀਗਾ ਨਾ ਸਾਰਾ ਕੁਝ।
ਦੂਰਬੀਨ ਰਾਹੀਂ।
ਇਹਨਾਂ ਨੇ ਹੁਣ ਘੁੰਮਣ ਦੇਣਾ।
ਹਾਂਜੀ, ਅੰਦਰ ਘੁੰਮ ਫਿਰ ਸ਼ਾਇਦ ਅੰਦਰ ਘੁੰਮ ਫਿਰ ਸਕਦੇ ਆਂ।
ਹੁਣ ਇੱਥੇ ਸ਼ਾਇਦ ਅਸੀਂ ਅੰਦਰ, ਸ਼ਾਇਦ ਅੰਦਰ ਕਹਿੰਦੇ ਤੇ ਹੈਗੇ ਆ ਅੰਦਰ ਤੱਕ।
ਸਰਹੱਦ 'ਚ ਘੁੰਮ ਸਕਦੇ।
ਆਪਣੀ ਸਰਹੱਦ ਤੱਕ ਕਹਿੰਦੇ ਆ।
ਇੱਥੇ। ਅੱਛਾ, ਇੱਕ ਤੁਹਾਨੂੰ ਹੋਰ ਦਿਖਾਵਾਂ, ਕੋਈ ਕਹਿੰਦਾ ਨਾ ਥਾਰ ਜਿਹੜੀ ਨਾ 4 ਸੀਟਰ ਹੀ ਆ, ਹਨਾ? ਹੁਣ ਤੁਸੀਂ ਗਿਣੀ ਜਾਇਓ ਕਿੰਨੇ। ਇੱਕ ਮੈਂ ਨਿਕਲਿਆ,
ਜਲਦੀ ਜਲਦੀ ਇੱਧਰ।
ਦੂਜਾ,
ਆਏ।
ਤੀਜਾ, ਛੇਤੀ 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 ਉਤਰੋ, 3.5, ਚੌਥਾ,
ਬਾਏ ਕਰ ਕਰਕੇ ਉਤਰੋ ਸਾਰੇ। ਜਲਦੀ ਜਲਦੀ ਜਲਦੀ।
ਇਹ ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਉਹ ਜੀ ਅੱਠਵਾਂ। ਅੱਠ ਜਾਣੇ ਤੇ ਨੌ, 10ਵਾਂ, ਨੌਵਾਂ ਬੱਚਾ। ਅੱਧੀ ਆ, 9.5।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਇਹ ਜਿਹੜੀ ਥਾਰ ਆ ਸਾਡੀ 4 ਸੀਟਰ ਨਹੀਂ ਗੀ, 9.5 ਸੀਟਰ ਆ।
ਇਹ ਥਾਰ ਵੀ ਆ ਤੇ ਫੋਰਚੂਨਰ ਵੀ ਆ। ਇਹਨੂੰ ਲੌਕ ਕਰੀਏ।
ਲੌਕ ਕਰੀਏ ਇਹਨੂੰ।
ਪਾਣੀ ਵਗੈਰਾ ਕੁਝ ਕਰ।
ਲੌਕ, ਜੇ ਲੌਕ ਕਰਨਾ ਤੇ ਫਿਰ ਇਹਦੀ ਕੁੰਡੀ ਲਾ ਕੇ ਇਹਨੂੰ ਤਾਲਾ ਤੂਲਾ ਲਾਓ ਇਹਨੂੰ।
ਸੰਗਲ ਨਾ ਬੰਦੀ।
ਪਾਣੀ ਲਓ ਯਾਰ, ਪਾਣੀ ਲਓ।
ਪਾਣੀ ਲੈ ਲਈਏ।
ਪਾਣੀ ਲੈ ਲਈਏ, ਪਾਣੀ ਲੈ ਲਓ, ਕਿਉਂਕਿ ਅੰਦਰ ਪਤਾ ਨਹੀਂ ਨਾ ਪਾਣੀ ਕਿੱਦਾਂ ਮਿਲੇ, ਪਾਕਿਸਤਾਨ ਦਾ ਮਿਲੇ ਪਾਣੀ। ਉਹ ਪਾਕਿਸਤਾਨ ਦਾ ਪਾਣੀ ਮਿਲੂਗਾ ਇੱਥੋਂ? ਜੇ ਪਾਕਿਸਤਾਨ ਦਾ ਪਾਣੀ ਮਿਲਿਆ, ਮੈਂ ਤੁਹਾਡੇ ਲਈ ਲੈ ਕੇ ਆਊਂਗਾ।
ਕੋਈ ਨਹੀਂ, ਜੇ ਮੈਂ ਪਰਲੇ ਪਾਸੇ ਚਲ ਗਈ, ਫਿਰ ਮੈਂ ਉੱਥੋਂ ਫੜਾਈ ਜਾਊਂਗੀ, ਫਿਰ ਤਾਂ ਉੱਧਰ ਹੀ ਰਹਿਣਾ ਨਾ।
ਜੇ ਤੁਮ ਚਲੇ ਗਏ ਤਾਂ ਮੈਂ ਕੀ ਕਰੂੰਗਾ?
ਤੁਹਾਡੀ ਬੋਤਲ।
ਲੱਗੀ।
ਉਹ ਨਾ ਰੋਟੀ ਖਾਣ ਡਏ ਆ, ਲੰਗਰ ਪੰਗਤ, ਮਤਲਬ ਇਹਨਾਂ ਨੇ ਬਣਾਇਆ ਉਸ ਹਿਸਾਬ ਨਾਲ ਵੀ ਹੈ ਨਾ, ਸਾਰਾ ਪੰਜਾਬੀ ਕਲਚਰ ਵੀ ਦਿਖਾਇਆ ਉੱਥੇ। ਲਓ ਜੀ, ਆਹ ਹਾਲ ਆ।
ਉਹ ਇੱਕ ਓਂਕਾਰ ਦਿਖਾਓ।
ਕਿੱਥੇ ਆ? ਉਹ ਇੱਕ ਓਂਕਾਰ ਬਹੁਤ ਸੋਹਣਾ ਬਣਾਇਆ ਆ।
ਪੰਜਾਬੀ ਦੀ ਪੂਰੀ ਲਿਖਾਈ ਆ।
ਠੰਡਾ ਪਾਣੀ ਪੀਣਾ ਕਿਸੇ ਨੇ? ਪੀ ਲਓ ਪਹਿਲਾਂ।
ਠੰਡੇ ਪਾਣੀ ਦੀ ਬੋਤਲ।
ਮੈਂ ਪੀ ਕੇ।
ਅੱਛਾ, ਮੈਨੂੰ ਲੱਗਦਾ ਓਬਰਾਏ ਸਾਹਿਬ ਦੀ ਉਹ ਵੀ ਲੱਗੀ ਏ, ਡਾਕਟਰ ਓਬਰਾਏ ਫੋਟੋ ਲੱਗੀ ਡਾਕਟਰ ਓਬਰਾਏ ਸਾਹਿਬ ਦੀ। ਠੰਡੇ ਪਾਣੀ ਦੀ ਮਸ਼ੀਨ, ਠੰਡਾ ਪਾਣੀ ਆਉਂਦਾ ਵਿੱਚ, ਠੰਡਾ ਵੀ ਹੈਗਾ ਕਿ ਨਹੀਂ? ਵਾਹ, ਪਾਣੀ ਬਹੁਤ ਠੰਡਾ ਆ। ਲੰਗਰ ਰਸਦ ਗੁਰੂ ਨਾਨਕ ਹੱਟ। ਇਹ ਕੀ ਹੈ? ਅੱਛਾ, ਇਹ ਟਾਇਲਟ ਵਗੈਰਾ ਹੋਣਗੇ ਇੱਧਰ, ਜੈਂਟਸ, ਲੇਡੀਜ਼। ਸੋਹਣਾ ਆ। ਬਹੁਤ ਸੋਹਣਾ।
ਇਹ ਆ ਜੀ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ। ਇਹਦੇ ਪਰਲੇ ਪਾਸੇ ਤੁਸੀਂ ਆਪਣਾ ਪਾਸਪੋਰਟ ਵਗੈਰਾ ਜਮ੍ਹਾਂ ਕਰਾ ਕੇ ਤੇ ਮੇਰੇ ਖਿਆਲ ਨਾਲ 1500 ਰੁਪਏ ਦੀ ਟਿਕਟ ਆ, ਉਹਦੇ ਨਾਲ ਤੁਸੀਂ ਕਰਤਾਰਪੁਰ ਸਾਹਿਬ ਜਾ ਸਕਦੇ ਹੋ। ਤੇ ਇੱਥੇ ਇਹਨਾਂ ਨੇ ਇੱਕ ਹੱਟ, ਇੱਕ ਦੁਕਾਨ ਵੀ ਖੋਲ੍ਹੀ ਆ, ਕਿਉਂਕਿ ਇੱਥੇ ਲੋਕੀ ਬਹੁਤ ਘੱਟ ਆਉਂਦੇ ਨੇ ਨਾ, ਇਸ ਕਰਕੇ ਸ਼ਾਇਦ ਇਹ ਦੁਕਾਨ ਬੰਦ ਹੋਵੇ ਤੇ ਪਾਸਪੋਰਟ ਦੀ ਸ਼ਰਤ ਤਾਂ ਕਰਕੇ। ਇਹ ਗੁਰੂ ਨਾਨਕ ਹੱਟ, ਮਤਲਬ ਇੱਥੋਂ ਉਹ ਵੇਖੋ ਲਿਖਿਆ ਨਾ ਵੀ ਤੁਸੀਂ ਲੰਗਰ, ਰੁਮਾਲਾ ਕੁਛ ਲਿਜਾ ਕੇ ਉੱਧਰ ਗੁਰਦੁਆਰਾ ਸਾਹਿਬ ਭੇਟ ਕਰ ਸਕਦੇ ਜੇ। ਸਿਰਫ ਜੇ ਇਹ ਪਾਸਪੋਰਟ ਵਾਲੀ ਸ਼ਰਤ ਨੂੰ ਖਤਮ ਕਰ ਦਿੱਤਾ ਜਾਵੇ ਇਹਨਾਂ ਵੱਲੋਂ, ਸਰਕਾਰ ਵੱਲੋਂ, ਤੇ ਫਿਰ ਸ਼ਾਇਦ ਇਹ ਮਤਲਬ ਹੋਰ ਭੀੜ ਭੜੱਕਾ ਜਾਂ ਹੋਰ ਇੱਥੇ ਦੁਨੀਆ ਆ ਜਾਵੇ ਦਰਸ਼ਨ ਕਰਨ ਵਾਸਤੇ। ਅਜੇ ਇਸ ਲਈ ਘੱਟ ਆ। ਬਿਲਕੁਲ ਬਿਲਕੁਲ ਏਅਰਪੋਰਟ ਵਰਗਾ ਸੀਨ ਆ। ਆ ਜਾਓ, ਆ ਜਾਓ। ਲੰਗਰ ਖਾਣ ਚੱਲੇ, ਲੰਗਰ ਖਾਣ ਕਹਿੰਦੇ ਚੱਲੇ। ਲਓ ਜੀ, ਇਹ ਬੜੀ ਸੋਹਣੀ ਇੱਥੇ ਸੀਨਰੀ ਵਗੈਰਾ ਬਣਾਈ ਇਹਨਾਂ ਨੇ, ਪਾਰਕ ਵਗੈਰਾ ਬਹੁਤ ਸੋਹਣਾ ਕੀਤਾ ਆ। ਮੈਨੂੰ ਤੇ ਉਹ ਜਿਹੜਾ ਏਕ ਓਂਕਾਰ ਲਿਖਿਆ ਨਾ, ਮੈਨੂੰ ਪਰਸਨਲੀ ਉਹ ਮੈਨੂੰ ਬਹੁਤ ਵਧੀਆ ਲੱਗਾ। ਠੀਕ ਹੈ, ਇੱਧਰ ਨੂੰ, ਇੱਧਰ ਨੂੰ। ਅੱਛਾ, ਵਿਜ਼ਟਰਸ, ਇਹ ਲਿਖਿਆ ਵਿਜ਼ਟਰ ਜੀ ਇੱਧਰ ਜੀ। ਠੀਕ ਹੈ ਜੀ। ਅੱਛਾ, ਇੱਧਰੋਂ ਜਿਹੜੇ ਉਹ ਪਾਕਿਸਤਾਨ ਨੂੰ ਜਾਂਦੇ, ਉਹ ਵਾਲੇ ਆ। ਠੀਕ है। अच्छा, टिकट कितनी है पाकिस्तान की इंडियन रुपीस में?
इंडियन रुपीज़ में खाली 20 डॉलर है।
20 डॉलर है।
20 डॉलर में कितना हो जाएगा आपको?
8, 8, 16, 1700, 1700-1800। और पासपोर्ट?
हाँ।
मतलब पासपोर्ट लाजमी है।
हाँ।
ठीक है जी।
आप लोग कहाँ से हैं?
अमृतसर, पंजाब से ही हैं, इसी शहर से ही हैं हम। अच्छा, तो हम कहाँ जा सकते हैं?
ये 1 नंबर के गेट में जाइए।
ਓਕੇ।
अंदर में जाइए।
ਠੀਕ ਹੈ। ਲਓ ਜੀ, ਇਹ ਜਿਹੜਾ ਗੇਟ ਆ, ਇਹ ਉੱਧਰ ਪਾਕਿਸਤਾਨ ਜਾਣ ਵਾਲਿਆਂ ਵਾਸਤੇ ਆ ਤੇ ਸਾਡੇ ਵਾਸਤੇ ਘੁੰਮਣ ਵਾਸਤੇ ਆਹ ਗੇਟ ਆ, 1 ਨੰਬਰ ਗੇਟ ਆ। ਇਹਦੇ ਅੰਦਰ ਜਾ ਕੇ ਵੇਖਦੇ ਆ ਕਿੱਥੋਂ ਤੱਕ ਜਾਣ ਦਿੰਦੇ ਆ, ਕਿੱਥੋਂ ਤੱਕ ਕੈਮਰਾ ਅਲਾਊਡ ਆ ਤੇ ਸਾਰਾ ਸਿਸਟਮ ਆ। ਉਹ ਐਂਬੂਲੈਂਸ ਖੜ੍ਹੀ ਆ ਤੇ ਦੂਜੀ ਵੀ ਖੜ੍ਹੀ ਆ, ਉਹ ਕੀ ਨਾਂ ਲਈਦਾ ਉਹਦਾ, ਫਾਇਰ ਬ੍ਰਿਗੇਡ। ਬਹੁਤ ਸੋਹਣਾ ਬਣਿਆ ਆ। ਲਓ ਜੀ, ਆਹ ਸਾਹਮਣੇ ਮੇਰੀ ਫੋਟੋ ਵੀ ਦੇਖ ਲਓ। ਇਹ ਉਹ ਸਾਰੀ ਮੇਰੀ ਫੈਮਿਲੀ ਆ ਗਈ, ਉਹ ਆ ਗਈ। ਭਾਈਆ ਜੀ ਆ ਗਏ, ਭਾਈਆ ਜੀ ਐ, ਭਾਈਆ ਜੀ ਟੌਰ ਮਾਰਦੇ ਆ। ਗੇਟ ਨੰਬਰ, ਦੁਆਰ ਨੰਬਰ 1। ਖੁੱਲ੍ਹ ਜਾ, ਖੁੱਲ੍ਹ ਜਾ, ਖੁੱਲ੍ਹ ਜਾ। ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ। ਦੂਜਾ ਵੀ ਖੁੱਲ੍ਹ ਜਾ, ਖੁੱਲ੍ਹ ਗਿਆ। ਗੁੱਡ ਹੈ ਜੀ।
जिधर टीवी चल रहा है ना, उधर चले जाइए, आगे नहीं जाना।
अच्छा, जिधर टीवी चल रहा है उधर चलना है। ਠੀਕ ਹੈ ਜੀ। ਲਓ ਜੀ, ਇਹ ਮੇਰੇ ਖਿਆਲ ਇਹ ਸਾਰਾਗੜ੍ਹੀ, ਇਹ ਸਾਰਾਗੜ੍ਹੀ ਦਾ, ਹਾਂ, ਲਿਖ ਕੇ ਵੀ ਰੱਖਿਆ ਉਹਨਾਂ ਨੇ। ਇਹ ਗੁਰੂ ਨਾਨਕ ਪਾਤਸ਼ਾਹ।
ਪਾਪਾ ਜੀ, ਇਹ ਕਿੰਨਾਂ ਦੀ ਫੋਟੋਆਂ ਲਾਈਆਂ?
ਗੁਰੂ ਨਾਨਕ ਪਾਤਸ਼ਾਹ, ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਦੀ, ਕਿਉਂਕਿ ਇਹ ਗੁਰੂ ਨਾਨਕ ਦੇਵ ਦੀਆਂ ਫੋਟੋਆਂ ਇਸ ਕਰਕੇ ਲਾਈਆਂ ਕਿਉਂਕਿ ਇਹ ਰਿਲੇਟਡ ਗੁਰੂ ਨਾਨਕ ਦੇਵ ਜੀ ਦੇ ਨਾਲ ਆ ਨਾ ਇਹ ਸਾਰਾ, ਮਤਲਬ ਇਹ ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਦੀਆਂ ਸਾਰਾ ਕੁਝ।
ਉਹ ਮੂਰਤੀ ਦਿਖਾਓ।
ਲਓ ਜੀ, ਆਹ ਸਿੰਗਲੀ ਦਾ ਬੁੱਤ ਖੜਾ ਕੀਤਾ ਆ। ਇਸ ਤੋਂ ਅੱਗੇ ਵੇਖੀਏ ਆਪਾਂ ਜਾ ਸਕਦੇ ਕਿ ਨਹੀਂ।
ਤੇ ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇ, ਜਿੱਥੇ ਬਾਬਾ ਜੀ ਦੀ ਸਮਾਧੀ ਹੈ, ਉਹ ਬਿਲਡਿੰਗ ਦੇ ਬਿਲਕੁਲ
ਆਹ ਦੇਖ ਲਓ, ਆਹ ਇਦਾਂ ਮਤਲਬ।
ਤੇ ਅੰਦਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਬਾਬਾ ਜੀ ਦਾ ਖੂਹ ਸਾਹਿਬ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਜਲ ਤੁਸੀਂ ਉੱਥੇ ਖੂਹ ਸਾਹਿਬ ਤੇ ਵੀ ਪੀ ਸਕਦੇ ਹੋ। ਤੇ ਇਹ ਡਿਉਢੀ ਦੇ ਅੰਦਰ ਜਿਹੜੇ ਵਾਟਰ ਕੂਲਰ ਪਏ ਹੋਏ ਨੇ ਦੋਨਾਂ ਪਾਸੇ, ਇਹਨਾਂ ਵਿੱਚ ਵੀ ਬਾਬਾ ਜੀ ਦੇ ਖੂਹ ਸਾਹਿਬ ਦਾ ਅੰਮ੍ਰਿਤ ਜਲ ਹੈ, ਤੁਹਾਡੇ ਪੀਣ ਵਾਸਤੇ ਰੱਖਿਆ ਹੋਇਆ ਹੈ।
ਅੱਛਾ, ਇਹ ਜਿਹੜੀ ਵਿਜ਼ਟਰਸ ਦੀ ਐਂਟਰੀ ਆ ਨਾ, ਉਹ ਇੱਥੋਂ ਤੱਕ ਹੀ ਅਲਾਉਡ ਆ। ਇੱਥੋਂ ਅੱਗੇ ਵਿਜ਼ਟਰ ਨਹੀਂ ਜਾ ਸਕਦੇ। ਘੁੰਮਣ ਫਿਰਨ ਵਾਲੇ 50 ਰੁਪਏ ਦੀ ਟਿਕਟ ਦੇ ਵਿੱਚ ਅੱਗੇ ਤੋਂ ਅੱਗੇ ਨਹੀਂ ਜਾ ਸਕਦੇ। ਇਹ ਤੋਂ ਅੱਗੇ ਸਿਰਫ ਉਹ ਜਿਹੜੇ ਪਾਸਪੋਰਟ ਵਗੈਰਾ ਵਾਲੇ, ਉਹ ਦੇਖੋ ਪਾਸਪੋਰਟ ਦੀ ਐਂਟਰੀ ਵਗੈਰਾ ਕਰਾ ਕੇ ਨਾ, ਠੀਕ ਹੈ, ਉਹ ਸਭ ਜਾ ਰਹੇ ਨੇ। ਪਰ ਉਹ ਲੇਟ, ਮੇਰੇ ਖਿਆਲ ਨਾਲ ਲੇਟ ਜਾ ਰਹੇ ਨੇ ਫਿਰ, ਕਿਉਂਕਿ ਉਹਨਾਂ ਨੂੰ 5 ਵਜੇ ਤੱਕ ਵਾਪਸ ਵੀ ਆਉਣਾ ਪੈਣਾ ਹੈ, ਲਾਜ਼ਮੀ ਆ 5 ਵਜੇ ਤੱਕ ਵਾਪਸ ਆਉਣਾ। ਠੀਕ ਹੈ, ਸਵੇਰੇ ਫਿਰ ਬੰਦਾ ਟਾਈਮ ਨਾਲ ਜਾਵੇ। ਤੇ ਆਹ ਉੱਥੋਂ ਦਾ ਲਾਈਵ ਸਾਰਾ ਲਾਈਵ ਕੈਮਰਾ ਦਿਖਾ ਰਹੇ ਨੇ। ਇਹ ਪਾਕਿਸਤਾਨ ਵਾਲੀ ਸਾਈਡ ਦਾ ਆ, ਇਹ ਪਾਕਿਸਤਾਨ ਵਾਲੀ ਸਾਈਡ ਦਾ ਆ। ਆਹ ਇੰਡੀਆ ਆ ਗਈ।
ਅੱਗੇ ਕੀ ਜਾਂਦਾ ਹੈ?
ਅੱਗੇ ਪਾਸਪੋਰਟ ਲੈ ਕੇ ਤੁਸੀਂ ਅੰਦਰ ਜਾ ਸਕਦੇ ਜੀ।
ਕਾਹਦੇ ਤੇ, ਗੱਡੀ ਵਗੈਰਾ?
ਹਾਂ, ਉੱਥੇ ਜਿੱਦਾਂ ਇਦਾਂ ਦੇ ਬੈਟਰੀ ਵਾਲੀਆਂ ਲੱਗੀਆਂ ਹੁੰਦੀਆਂ ਇਹਨਾਂ ਦੀਆਂ, ਪਾਕਿਸਤਾਨ ਦੀਆਂ, ਕਿਰਾਇਆ ਲੈਣਗੀਆਂ ਸ਼ਾਇਦ ਉਹ, ਤੇ ਲੈ ਕੇ ਜਾਣਗੇ ਤੁਹਾਨੂੰ ਉਹ। ਇਹ ਜਿਹੜਾ ਇਹਨਾਂ ਨੇ ਗੇਟ ਦਿਖਾਇਆ ਆ, ਇਹ ਗੇਟ ਇੰਡੀਆ ਤੇ ਪਾਕਿਸਤਾਨ ਦਾ ਗੇਟ ਆ ਇਹ। ਤੇ ਇੱਥੋਂ ਤੁਸੀਂ ਅੰਦਰ ਜਾ ਸਕਦੇ ਇਹਨਾਂ ਗੇਟਾਂ ਤੋਂ। ਇੱਥੋਂ ਤੁਹਾਨੂੰ ਬੱਸ ਲੈ ਕੇ ਜਾਏਗੀ। ਅੱਛਾ, ਉਹ ਬੱਸ ਕਿਰਾਇਆ ਲੈਂਦੀ ਹੈ?
ਉਹ ਜਿਹੜੇ 20 ਡਾਲਰ ਲੈਂਦੇ, ਵਿੱਚੇ ਹੀ ਆ ਉਹਦੇ।
ਅੱਛਾ, ਵਿੱਚੇ ਹੀ ਆ, 20 ਡਾਲਰ ਦੇ ਵਿੱਚ ਹੀ ਹੈ ਸਾਰਾ ਕੁਝ। ਠੀਕ ਹੈ, ਤੁਹਾਨੂੰ ਅੱਗੇ ਕਰਤਾਰਪੁਰ ਸਾਹਿਬ ਤੱਕ ਲੈ ਕੇ ਜਾਣਗੇ। ਇਹ ਲਾਈਵ ਕੈਮਰਾ ਚੱਲ ਰਿਹਾ ਇਸ ਵਕਤ। ਉਹ ਸਾਹਮਣੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਹੈ, ਹਨਾ? ਉਧਰ ਪਾਕਿਸਤਾਨ ਵਾਲਿਆਂ ਦਾ,
ਇਹ ਲਿਖਿਆ ਹੋਇਆ welcome to Pakistan.
ਤੁਹਾਡੇ ਵਾਸਤੇ ਸਾਰੀ ਯਾਤਰਾ ਜਿਹੜੀ ਉਹ ਈਜ਼ੀ ਰਹੇਗੀ। ਸਭ ਤੋਂ ਪਹਿਲਾਂ ਤੁਹਾਡੀ ਬਿਲਕੁਲ ਬੈਕ ਸਾਈਡ ਤੇ ਜਿਹੜਾ ਕਮਰਾ ਹੈ, ਇਹ ਜੋੜੇ ਘਰ ਦਾ, ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਲੈਣੇ ਨੇ। ਤੇ ਜੋੜੇ ਘਰ ਤੋਂ ਜਿਹੜਾ ਅੱਗੇ ਨਾਲ ਵਾਲਾ ਕਮਰਾ, ਉਹ ਹੈ ਲਾਕਰ ਰੂਮ। ਅਗਰ ਕੋਈ ਆਪਣਾ ਐਕਸਟਰਾ ਸਮਾਨ, ਬੈਗ ਵਗੈਰਾ ਰੱਖਣਾ ਚਾਹੋ ਤੇ ਤੁਸੀਂ ਲਾਕਰ ਰੂਮ ਦੇ ਵਿੱਚ ਰੱਖ ਸਕਦੇ ਹੋ। ਅਗਰ ਤੁਹਾਡੇ ਚੋਂ ਕੋਈ ਲੰਗਰ
ਉਹ ਸਾਰਾ ਉਹ ਪਾਕਿਸਤਾਨ ਵਾਲਿਆਂ ਦਾ ਆ ਨਾ, ਉੱਥੇ ਪਾਸਪੋਰਟ ਵਗੈਰਾ ਜਮ੍ਹਾਂ ਕਰਦੇ ਆ। ਠੀਕ ਹੈ।
ਤੇ ਤੁਸੀਂ ਸਾਹਮਣੇ ਕਾਊਂਟਰ ਤੇ ਜਮ੍ਹਾਂ ਕਰਵਾ ਦੇਣਾ।
ਆਹ ਲਾਈਵ ਕੈਮਰੇ ਦਾ ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਸਭ ਦਿਖਾ ਰਹੇ ਆ।
ਲੱਗਿਆ ਹੋਇਆ ਲੰਗਰ ਵਾਲਾ, ਉਹਦੇ ਬਿਲਕੁਲ ਕੋਲੋਂ ਦੀ ਨਾ ਇਸ ਤਰਫ ਨੂੰ।
ਉਹ ਕਰਤਾਰਪੁਰ ਸਾਹਿਬ ਹੋਏਗਾ ਪਰੇ।
ਬਿਲਡਿੰਗ ਦੇ ਐਂਡ ਤੱਕ। ਹਾਂ। ਤੇ ਐਸੇ ਬਰਾਂਡੇ 'ਚੋਂ ਤੁਸੀਂ ਐਂਟਰ ਹੋਣਾ। ਸੈਂਟਰ ਵਿੱਚ ਜਾ ਕੇ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਤੇ ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇ, ਜਿੱਥੇ ਬਾਬਾ ਜੀ ਦੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਹੀ।
ਲਓ ਜੀ, ਇਹ ਗੁਰਦੁਆਰਾ ਦਰਸ਼ਨ ਕਰੋ ਜੀ ਕਰਤਾਰਪੁਰ ਸਾਹਿਬ ਦੇ।
ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਜਲ ਤੁਸੀਂ ਉੱਥੇ ਖੂਹ ਸਾਹਿਬ ਤੇ ਵੀ ਪੀ ਸਕਦੇ ਹੋ। ਤੇ ਇਹ ਡਿਉਢੀ ਦੇ ਅੰਦਰ ਜਿਹੜੇ ਵਾਟਰ ਕੂਲਰ ਇਹਨਾਂ ਵਿੱਚ ਵੀ ਬਾਬਾ ਜੀ ਦੇ ਖੂਹ ਸਾਹਿਬ ਦਾ ਅੰਮ੍ਰਿਤ ਜਲ ਹੈ, ਤੁਹਾਡੇ ਪੀਣ ਵਾਸਤੇ ਰੱਖਿਆ ਹੋਇਆ।
ਕੈਮਰਾ ਹਿਲਦਾ ਪਿਆ ਆ।
ਤੁਸੀਂ
ਹਵਾ ਚੱਲ ਰਹੀ, ਕੈਮਰਾ ਹਿਲਦਾ ਆ।
ਮੱਥਾ ਟੇਕਣ
ਕੈਮਰੇ ਦੀ ਮਤਲਬ ਕਲੈਰਿਟੀ ਦੇਖੋ ਕਿੰਨੀ ਦੂਰ ਹੈ, ਮੇਰੇ ਖਿਆਲ ਨਾਲ ਕਿਲੋ, 1.5 ਕਿਲੋ, 2 ਕਿਲੋਮੀਟਰ ਹੋਏਗਾ। 4.5 ਕਿਲੋਮੀਟਰ, 4.5 ਕਿਲੋਮੀਟਰ ਤੱਕ ਦੇਖ ਲਓ, ਤੁਹਾਨੂੰ ਬਾਰੀਆਂ ਦਿਖਾ ਰਿਹਾ ਗੁਰਦੁਆਰੇ ਦੀਆਂ।
ਲਿਖਿਆ ਹੋਵੇਗਾ ਕਰਤਾਰਪੁਰ
ਟੈਕਨੋਲੋਜੀ, ਟੈਕਨੋਲੋਜੀ ਬੈਸਟ।
ਸੰਤਨ ਕੇ ਪਾਸ। ਉਹ ਜਿਹੜੀ ਇਸ ਪਾਸੇ ਕਰਤਾਰਪੁਰ ਵਾਲੀ।
ਕਰਤਾਰਪੁਰ ਸਾਹਿਬ ਦੇ ਅੰਦਰਲਾ ਦਰਸ਼ਨ। ਇਹ ਕਿਸੇ ਦਾ ਨਾ, ਮਤਲਬ ਇੱਥੇ ਬਣਾਈ ਹੋਈ ਵੀਡੀਓ ਚੱਲਣ ਡਈ ਆ।
ਪੂਰਾ ਦਿਖਾਉਂਦੇ ਆ ਸਾਰੀ ਵੀਡੀਓ।
ਇਹ ਦੇਖੋ, ਆਹ ਨਾ, ਆਹ ਲਾਈਵ ਚੱਲ ਰਿਹਾ ਕੈਮਰਾ ਤੇ ਉਹ ਆਟੋ ਆਇਆ ਆ। ਇਹ ਪਾਕਿਸਤਾਨ ਦਾ ਆ। ਕਿੱਧਰ ਚਲ ਗਿਆ? ਉਹ ਦੂਜੇ ਬੰਨੇ ਚਲ ਗਿਆ। ਹਾਂ।
ਤੋਂ ਪਹਿਲਾਂ ਸਾਰੀ ਸੰਗਤ ਨੂੰ ਪਾਕਿਸਤਾਨ ਆਉਣ ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੰਟਰੋਡਕਸ਼ਨ ਕਰਵਾ ਦਿੰਨਾ, ਉਹ ਜ਼ਰਾ ਗੌਰ ਨਾਲ ਸੁਣੋਗੇ ਤੇ ਤੁਹਾਡੇ ਵਾਸਤੇ ਸਾਰੀ ਯਾਤਰਾ ਜਿਹੜੀ ਆ ਉਹ ਈਜ਼ੀ ਰਹੇਗੀ। ਸਭ ਤੋਂ ਪਹਿਲਾਂ ਤੁਹਾਡੇ ਬਿਲਕੁਲ ਬੈਕ ਸਾਈਡ ਤੇ।
ਲਓ ਜੀ, ਅਸੀਂ ਹੁਣ ਚੱਲੇ ਆਂ ਬਾਹਰ ਦੂਜੇ ਪਾਸੇ ਤੇ ਗੇਟ ਆਪੇ ਖੁੱਲ੍ਹ ਗਿਆ। ਖੁੱਲ੍ਹ ਜਾ ਸਿਮ ਸਿਮ। ਆਹ ਵੀ ਫੇਰ ਖੁੱਲ੍ਹ ਗਿਆ, ਇਹ ਉਹ ਖੁੱਲ੍ਹ ਗਿਆ ਸਿਮ ਸਿਮ। ਆਹਾ, ਏਸੀ ਤੋਂ ਬਾਹਰ ਆ ਗਏ ਆਂ, ਬਾਹਰ ਥੋੜ੍ਹਾ ਜਿਹਾ ਗਰਮ ਹਵਾ ਆ, ਗਰਮ ਮੌਸਮ।
ਮੈਂ ਕਿਹਾ ਲੋਕ ਉਹ ਆ ਗਏ ਨਾ, ਕੀ ਕਹਿੰਦੇ ਉਹ?
ਉਹ ਦੋ ਆ ਰਹੇ ਸੀ ਲੇਡੀਜ਼, ਉਹਨਾਂ ਨੇ ਪੁੱਛਿਆ ਸੀ, ਕਹਿੰਦੇ ਕਿ ਇੱਧਰ ਦਾ 1 ਰੁਪਿਆ ਤੇ ਉੱਧਰ ਦੇ 2 ਰੁਪਏ 80 ਪੈਸੇ, 80 ਪੈਸੇ।
ਇੰਨਾ ਵੱਧ ਗਿਆ ਆ? ਵੈਸੇ 1.25 ਰੁਪਈਆ ਹੋਣਾ ਚਾਹੀਦਾ ਆ।
ਨਹੀਂ, 2.80 ਆ। ਤੇ ਇੱਧਰੋਂ ਪੈਸੇ ਆਪਣੇ ਤੇ ਉੱਥੇ ਜਾ ਕੇ ਚੇਂਜ ਕਰਾਣੇ ਪੈਣੇ।
ਹਾਂ, ਉਹ ਤੇ ਕਰੰਸੀ ਤੇ ਚੇਂਜ ਕਰਾਣੀ ਪੈਣੀ ਆ।
ਸਿੱਧੀ ਬੱਸ ਜਾਣੀ ਆ, ਆਟੋ ਜਾਣਾ, ਬੱਸ ਜਾਣਾ, ਸਿੱਧਾ ਗੁਰਦੁਆਰਾ ਸਾਹਿਬ ਦੇ ਕੋਲ।
ਏਸੀ ਬੱਸਾਂ ਲੱਗੀਆਂ।
ਸ਼ਾਪਿੰਗ ਵਗੈਰਾ ਜਿੰਨੀ ਮਰਜ਼ੀ ਕਰੋ, ਕਹਿੰਦੇ 10 ਕਿਲੋ ਤੱਕ, 10 ਕੇਜੀ।
10 ਕੇਜੀ ਤੱਕ ਜਿੰਨੀ ਸ਼ਾਪਿੰਗ ਕਰਨੀ, ਪਰ ਉਧਰ ਮਹਿੰਗਾ ਵੀ ਬਹੁਤ ਆ ਨਾ।
ਮਹਿੰਗਾ ਹੈ, ਉਹ ਸੂਟ ਸਾਟ ਲੈ ਕੇ ਆਏ। ਸੂਟ ਲੈ ਕੇ ਆਏ ਕਹਿੰਦੇ।
ਹਾਂ, ਚੱਲ ਇੰਨਾ ਜੇ ਲੋਕੀ ਜਾਂਦੇ ਆ ਤੇ ਫਿਰ ਲੈ ਵੀ ਆਉਂਦੇ ਆ, ਚੱਲ ਨਿਸ਼ਾਨੀ ਵਗੈਰਾ।
ਹਾਂ,
ਲਓ ਜੀ, ਇੱਧਰੋਂ ਤੇ ਅਸੀਂ ਕਰ ਲਏ ਆ ਜੀ ਦਰਸ਼ਨ, ਤੇ ਹੁਣ ਦੂਜੇ ਬੰਨੇ ਜਾਂਦੇ ਜਿੱਥੋਂ ਪਹਿਲਾਂ ਪੁਰਾਤਨ ਦਰਸ਼ਨ ਕਰਦੇ ਹੁੰਦੇ ਸੀਗੇ। ਤੇ ਸਾਨੂੰ ਕੁਝ ਪਾਕਿਸਤਾਨ ਵਾਲੇ ਮਿਲੇ ਸੀਗੇ, ਤੇ ਇੱਧਰਲਾ 1 ਰੁਪਿਆ, ਉਧਰ 2 ਰੁਪਏ ਤੇ ਕੁਛ ਪੈਸੇ 'ਚ ਚੱਲਦਾ ਆ। ਤੇ ਉਧਰੋਂ ਸੂਟ ਸਾਟ ਖਰੀਦ ਕੇ ਲਿਆਈਆਂ ਉਹ। ਅਸੀਂ ਵੀ ਜਦੋਂ ਜਾਵਾਂਗੇ ਖਰੀਦਾ ਖਰੀਦੀ ਕਰਾਂਗੇ। 10 ਕਿਲੋ ਮਤਲਬ ਇੱਕ ਦੇ ਵਿੱਚ ਇੱਕ ਬੰਦਾ ਉਹ ਵਜਨ ਚੁੱਕ ਸਕਦਾ, ਉਧਰ ਅਲਾਉਡ ਹੈ 10 ਕਿਲੋ ਸ਼ਾਪਿੰਗ ਉਧਰੋਂ, ਇੱਧਰੋਂ ਨਹੀਂ ਅਲਾਉਡ ਆ। ਲਓ ਜੀ, ਆ ਦੇਖੋ ਜੀ, ਇੱਧਰ ਸਾਰਾ ਪਾਕਿਸਤਾਨ ਆ, ਉਹ ਸਫੇਦਿਆਂ ਤੋਂ ਪਰੇ। ਅੱਛਾ ਜੀ, ਗੌਰ ਨਾਲ ਦੇਖੋ, ਕੈਮਰਾ ਜਸਟੀਫਾਈ ਕਰੇ ਤੇ ਆਹ ਦੇਖੋ, ਉਹਨਾਂ ਦੀ ਨਾ ਉਹ ਬਣੀਆਂ ਹੋਈ ਰਹਿਣ ਵਾਲੀਆਂ ਜਿਹੜੀਆਂ ਛੱਤਾਂ ਜਿਹੀਆਂ ਹੁੰਦੀਆਂ, ਬੰਕਰ। ਸਫੇਦਿਆਂ ਤੋਂ ਪਰੇ ਪਰੇ ਸਾਰਾ ਪਾਕਿਸਤਾਨ ਆ ਜੀ। ਨਹੀਂ, ਅੱਗੇ ਤਾਰ ਲੱਗੀ ਆ, ਕੰਡਿਆਲੀ ਤਾਰ ਲੱਗੀ, ਕਰੰਟ ਲੱਗਾ ਹੁੰਦਾ ਉਹਨੂੰ, ਨਹੀਂ ਜਾ ਸਕਦੇ। ਲਓ ਜੀ, ਆ kartarpur coridor ਆ ਜਿਹੜਾ ਇਹਨਾਂ ਨੇ ਮਤਲਬ ਵਿਜ਼ਟਰ ਨੂੰ 50 ਰੁਪਏ ਦੇ ਵਿੱਚ ਘੁੰਮਣ ਵਾਸਤੇ ਮਾੜਾ ਮੋਟਾ ਦੇ ਦਿੱਤਾ ਨਾ, ਸਹੀ ਹੈ ਮੇਰੇ ਹਿਸਾਬ ਨਾਲ।
ਸਹੀ ਹੈ।
ਠੀਕ ਹੈ, ਚੱਲ।
ਚਲੋ ਬੈਠੋ, ਇਤਿਹਾਸ ਦਾ ਪਤਾ ਲੱਗਦਾ ਅੱਗੇ ਜਾਣਾ।
ਅੱਗੇ ਜਾਣਾ ਕੀ ਆ, ਅਗਲੀ ਵਾਰੀ ਕਿੱਦਾਂ ਕਰਨਾ ਹੈ, ਕੁਝ ਕਰਨਾ ਹੈ, ਠੀਕ ਹੈ ਨਾ, ਉਹ ਸਾਰਾ ਪਤਾ ਲੱਗਦਾ।
ਅੱਗੇ ਜਾਣਾ ਹੁੰਦਾ।
ਵੈਸੇ ਤੇ ਆ ਪੁਲ ਵੀ ਬਣਨ ਡਿਆ, ਪਰ ਪੁਲ ਮੈਨੂੰ ਲੱਗਦਾ ਅਲਾਉਡ ਨਹੀਂ ਕਰਨਾ ਇਹਨਾਂ ਨੇ, ਬਣਾ ਬਣੂ ਲੈਣਾ ਆ, ਪਰ ਪੁਲ ਦਾ ਔਖਾ ਹੀ ਆ।
ਜਾਣ ਤੇ ਦੇਣਾ ਨਹੀਂ ਅੱਗੇ ਤੱਕ।
ਨਹੀਂ, ਉਹ ਤੇ ਦੂਜੇ ਜਾਣਗੇ ਨਾ ਪਾਕਿਸਤਾਨ ਵਾਲੇ। ਲਓ ਜੀ, ਪਹੁੰਚ ਗਏ ਆ ਜੀ ਪਹਿਲੇ ਗੁਰਦੁਆਰੇ 'ਚ, ਜਿਹੜਾ ਕਰਤਾਰਪੁਰ ਸਾਹਿਬ। ਇੱਥੋਂ ਹੀ ਅਰਦਾਸ ਹੁੰਦੀ ਹੁੰਦੀ ਸੀਗੀ ਕਰਤਾਰਪੁਰ ਸਾਹਿਬ ਵਾਸਤੇ ਵੀ ਗੁਰੂ ਨਾਨਕ ਪਾਤਸ਼ਾਹ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਵੇ ਤੇ ਸੰਗਤਾਂ ਨੂੰ ਉਧਰਲੇ ਦਰਸ਼ਨ ਦੀਦਾਰੇ ਹੋਣ। ਤੇ ਵੈਸੇ ਹੀ ਇਤਿਹਾਸਿਕ ਗੁਰਦੁਆਰਾ ਨਹੀਂ ਗਾ, ਪਰ ਇਤਿਹਾਸਿਕ ਬਣ ਗਿਆ ਆ, ਕਿਉਂਕਿ ਹਮੇਸ਼ਾ ਇੱਥੇ ਅਰਦਾਸ ਹੁੰਦੀ ਸੀਗੀ, ਇੱਕ ਸਿੰਘ ਉੱਥੇ ਬਹਿੰਦਾ ਸੀਗਾ। ਬਾਬਾ ਜੀ, ਜੇਰਾ ਕਰੋ, ਲਾ ਲੈਂਦੇ ਆ, ਜੇਰਾ ਕਰੋ, ਸਵਾਰੀਆਂ ਤਾਰ ਲੈਣ ਦਿਓ। ਬਾਬੇ ਨਾ ਕਮਲੇ ਹੋਏ ਹੁੰਦੇ ਆ। ਬਾਬਾ ਤੇ ਫੌਜੀਆਂ ਨਾਲੋਂ ਵੀ ਜ਼ਿਆਦਾ ਕਾਹਲਾ। ਅਸੀਂ ਵੀ ਛਾਵਾਂ ਹੀ ਲਾਉਣੀ ਆ ਬਾਬਾ।
ਇੱਕ ਮਿੱਤਰੋ ਹੋਰ ਗੱਲ ਵੇਖੋ, ਆਹ ਨਾ ਮੇਰੇ ਪੰਥ ਦਾ ਲਾ ਲਓ ਜਾਂ ਕਿੱਦਾਂ ਵੀ ਲਾ ਲਓ, ਕਿੰਨੀ ਮੱਤ ਵੱਜੀ ਪਈ ਆ ਵੀ ਗੁਰਦੁਆਰਾ ਬਾਬਾ ਸਿੱਧ ਸੋਹੰਗ ਰੰਧਾਵਾ, ਅੱਗੇ ਰੰਧਾਵਾ, ਲੁਹਾਰ, ਜੱਟ, ਇਹ ਲਿਖਣਾ ਇਹਨਾਂ ਵਾਸਤੇ ਜ਼ਰੂਰੀ ਹੋ ਗਿਆ ਅੱਜ ਕੱਲ੍ਹ। ਮਤਲਬ ਗੁਰਮਤ ਨੂੰ ਸਮਝਦੇ ਹੀ ਕੁਛ ਨਹੀਂ ਗੇ, ਆਪਣਾ ਰੰਧਾਵਾਪਣ ਜ਼ਰੂਰੀ ਇਹਨਾਂ ਦਾ ਸਾਰਿਆਂ ਦਾ। ਆਹ ਕਿੰਨਾ ਬੁੱਢਾ ਬੋਹੜ ਹੋਏਗਾ, ਉਹਦੀਆਂ ਮੁੱਛਾਂ, ਉਹਦੀਆਂ ਦਾੜ੍ਹੀਆਂ ਦੇਖੋ ਕਿੱਡੀਆਂ ਲੰਮੀਆਂ ਦੇਖੋ। ਹੈਂ? ਇਹੋ ਜਿਹੇ ਬੋਹੜ ਹੋਣੇ ਚਾਹੀਦੇ ਪੰਜਾਬ 'ਚ।
ਜੀਤਾ ਰੰਧਾਵਾ ਦੇ ਖੂਹ।
ਉਧਰ ਵੇਖੋ।
ਜੀਤੇ ਰੰਧਾਵੇ ਨਾਲ ਗੁਰੂ ਨਾਨਕ ਦੇਵ ਜੀ ਦੀ ਗੋਸ਼ਟੀ।
ਇੱਧਰ, ਇੱਧਰ ਪੁੱਤ, ਇੱਧਰ। ਆਪਣੇ ਜੋੜੇ ਲਾਹ ਕੇ ਲੈ ਆਈ ਆਪੇ।
ਜੋੜੇ ਉੱਥੇ ਰੱਖੋ ਜੀ। ਲਓ ਜੀ, ਇਹ ਆ ਜੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਛੋਟੇ ਵਾਲਾ, ਪੁਰਾਣੇ ਵਾਲਾ, ਜਿੱਥੋਂ ਮਤਲਬ ਇਹ ਬਣਨ ਤੋਂ ਪਹਿਲਾਂ, ਇਹ ਵਾਲਾ ਬਣਨ ਤੋਂ ਪਹਿਲਾਂ ਸਾਰਾ ਇਹੀ ਸੀਗਾ। ਇੱਥੇ ਦੂਰਬੀਨ ਲੱਗੀ ਹੋਏਗੀ, ਉੱਥੋਂ ਤੁਹਾਨੂੰ ਦਿਖਾਉਂਦੇ ਆ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੂਰਬੀਨ ਦੇ ਨਾਲ। ਆਓ ਜੀ। ਬਹੁਤ ਸਾਫ਼ ਸੁਥਰਾ ਬਣਾਤਾ, ਪਹਿਲਾਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਸੀਗਾ। ਹਾਂ, ਇਹ ਉਹੀ ਲੱਗੀ ਤੇ ਜਿਹੜੀ ਉੱਥੇ ਲੱਗੀ ਸੀ ਨਾ LCD, ਉਹ ਲੱਗੀ ਆ। ਇਹ ਜਿਹੜੀਆਂ ਤਾਰਾਂ ਲੱਗੀਆਂ, ਇਹ ਆਪਣੇ ਵਾਲੇ ਪਾਸੇ ਲੱਗੀਆਂ ਆ, ਤੇ ਉਹ ਜਿਹੜੀ ਚਿੱਟੀ ਬੁਰਜੀ ਲੱਗੀ ਆ ਨਾ, ਇਹ ਲੱਗੀ ਪਾਕਿਸਤਾਨ ਵਾਲੇ ਪਾਸੇ। ਪਰਲੇ ਪਾਸੇ ਪਾਕਿਸਤਾਨ ਸਾਰਾ। ਤੇ ਇੱਥੋਂ ਇਦਾਂ ਹੀ ਆ ਸਾਰਾ ਹੀ, ਇਦਾਂ ਘੁੰਮਦਾ ਜਾਣਾ ਇਹਨੇ। ਹੁਣ ਨਹੀਂ ਦਿਖਦਾ, ਹੁਣ ਨਹੀਂ ਦਿਖਦਾ ਗੁਰਦੁਆਰਾ, ਪਹਿਲਾਂ ਹੁੰਦੇ ਸੀ ਦਰਸ਼ਨ। ਉਹ ਦਿਖਦਾ ਜੇ ਮਾੜਾ ਜਿਹਾ, ਉਹ ਪਰੇ ਦਿਖਦਾ ਜੇ। ਜਮ੍ਹਾਂ ਹੋ ਗਈ ਹੈ।
ਭਾਈ, ਕਿੱਦਾਂ ਭੇਲਪੁਰੀ? ਭੇਲਪੁਰੀ ਕਿੱਦਾਂ ਭਾਈ? 50 ਰੁਪਏ। ਭਾਈ, ਮੇਰੇ ਪਿੰਡ 10-10 ਰੁਪਏ ਦਿੰਦਾ ਆ। ਤੁਸੀਂ ਭੇਲਪੁਰੀ 'ਚ ਕੀ ਇੱਥੇ ਸੋਨਾ ਪਾਉਂਦੇ 50 ਰੁਪਏ? ਜਾ ਭਰਾ, ਮੈਂ ਨਹੀਂ ਖਾਂਦਾ ਤੇਰੀ ਭੇਲਪੁਰੀ, ਜਾ। ਠੱਗ ਹੈਗਾ ਭਰਾ ਤੂੰ, ਠੱਗ ਹੈਗਾ ਤੂੰ। ਲਓ ਜੀ ਮਿੱਤਰੋ, ਇਹ ਸੀਗਾ ਜੀ ਕਰਤਾਰਪੁਰ ਸਾਹਿਬ ਦੀ ਯਾਤਰਾ, kartarpur coridor, Kartarpur ਦਾ ਓਰੀਜਨਲ ਪੁਰਾਤਨ ਬਾਰਡਰ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਸੀਗੇ। ਤੇ ਅੱਜ ਦਾ ਵਲੌਗ ਮੈਂ ਇੱਥੇ ਸਮਾਪਤ ਕਰਦਾ। ਮਿਲਦਾ ਕਿਸੇ ਨਵੇਂ ਵਲੌਗ ਦੇ ਵਿੱਚ, ਨਵੀਂ ਜਗ੍ਹਾ ਦੇ ਵਿੱਚ। ਤਦ ਤੱਕ ਲਈ ਸ਼ੁਭ ਰਾਤਰੀ, ਸ਼ਬਾ ਖੈਰ, ਟਾਟਾ, ਬਾਏ ਬਾਏ।